ਆਹ ਚੀਜ਼ ਨੇ ਤੁਹਾਡਾ ਜਿਹੜਾ ਪੰਪ ਦਾ ਨੁਕਸਾਨ ਕਰਨਾ ਹੁੰਦਾ ਵਾ। ਆਹ ਦੇਖੋ, ਸਾਰਾ ਕੁਝ ਇਹਦੇ 'ਚ ਆ ਗਿਆ ਵਾ, ਜਿਹੜਾ ਇਹਨਾਂ ਚੋਂ ਪੁਣ ਕੇ ਗਾਂਹ ਜੇ ਕੋਈ ਗਿਆ ਚੀਜ਼। ਇਹ ਚੀਜ਼ ਨੂੰ ਹੁਣ ਸਾਫ਼ ਕਰਤਾ ਵਾ, ਤੇਲ ਪੂਰਾ ਭੱਜਿਆ ਜਾਊਗਾ ਹੁਣ। ਤੇ ਇਹ ਚੀਜ਼ ਨੇ ਨੁਕਸਾਨ ਕਰਨਾ ਹੁੰਦਾ ਤੁਹਾਡਾ, ਲੋਡ ਵੀ ਪੈਂਦਾ tractor ਤੇ, tractor ਔਖਾ ਹੁੰਦਾ ਵਾ, tractor ਖਿਚਾਈ ਘੱਟ ਕਰਦਾ ਵਾ, ਸਿਰਫ ਇਹਨਾਂ ਚੀਜ਼ਾਂ ਕਰਕੇ। ਆਹ ਦੋ ਤਿੰਨ ਚੀਜ਼ਾਂ ਜਿਹੜੀਆਂ ਜ਼ਰੂਰੀ ਕਰ ਲਿਆ ਕਰੋ। ਹੁਣ ਆਪਣਾ ਜਿਵੇਂ ਇੱਥੇ ਗਲਾਸੀ ਆ, ਗਲਾਸੀ ਤੋਂ ਅੱਗੇ ਜਿਹੜਾ ਆਪਣਾ ਆਹ ਫਿਲਟਰ ਆ ਗਿਆ, ਇਹ ਫਿਲਟਰ ਕੱਪੜੇ ਦਾ ਆ ਗਿਆ। ਆਹ ਜਿਹੜਾ ਫਿਲਟਰ ਆ ਗਿਆ ਇੱਧਰਲੇ ਪਾਸੇ, ਇਹ ਆ ਗਿਆ ਗੱਤੇ ਦਾ। ਇੱਥੋਂ ਪੰਪ ਨੂੰ ਤੇਲ ਜਾਣਾ ਵਾ, ਇੱਧਰੋਂ ਟੈਂਕੀ ਚੋਂ ਤੇਲ ਇਹਦੇ ਚ ਆਉਣਾ ਵਾ। ਪਹਿਲਾਂ ਗਲਾਸੀ ਨੇ ਸਾਫ਼ ਕਰਤਾ, ਫਿਰ ਕੱਪੜੇ ਵਾਲੇ ਨੇ ਸਾਫ਼ ਕਰਤਾ, ਉਦੋਂ ਬਾਅਦ ਗੱਤੇ ਵਾਲੇ ਨੇ ਸਾਫ਼ ਕਰਤਾ ਤੀਜੇ ਨੰਬਰ ਤੇ ਜਾ ਕੇ। ਲਓ ਵੀ, ਅੱਜ ਆਪਾਂ ਨਾ ਆਪਣੇ tractor ਦੇ ਡੀਜ਼ਲ ਪੰਪ ਦੀ ਸਰਵਿਸ ਕਰਨ ਲੱਗੇ ਆ। ਵੈਸੇ ਆਪਾਂ ਓਵਰਆਲ ਸਰਵਿਸ ਕਰਦੇ ਹੁੰਦੇ, ਅੱਜ ਆਪਾਂ ਡੀਜ਼ਲ ਪੰਪ ਦੀ ਸਰਵਿਸ ਕਰਨੀ ਹੈ। ਪੈਲੀ ਵਾਹੁਣ ਲੱਗੇ ਸੀ, ਮੇਰੀ ਆਦਤ ਆ ਜਦੋਂ ਵੀ ਸੀਜ਼ਨ ਹੁੰਦਾ ਵਾ ਸ਼ੁਰੂ ਤਾਂ ਇਹ ਕੰਮ ਜ਼ਰੂਰੀ ਕਰਨੇ ਹੁੰਦੇ ਆ। ਤੇ ਆ ਜਾ ਨੇੜੇ ਨੂੰ ਲਿਆ ਤਰਨ ਇੱਥੇ। ਆਪਣਾ ਅੱਜ ਕੈਮਰਾਮੈਨ ਵੀ ਨਵਾਂ ਵਾ, ਇੱਥੇ ਪੰਪ ਤੇ ਮਾਰ। ਹਾਂ, ਕੈਮਰਾਮੈਨ ਨਵਾਂ ਵਾ ਅੱਜ, ਤੇ ਇਹਨੂੰ ਮੈਂ ਕਿਹਾ ਵੀ ਆ ਜਾ ਆਪਾਂ ਵੀਡੀਓ ਬਣਾਈਏ ਇੱਕ। ਤੇ ਸਭ ਤੋਂ ਪਹਿਲਾਂ ਤਾਂ ਹੁੰਦਾ ਮੇਰਾ ਵੀ ਇਹਦੇ 'ਚ ਮਗਲੈਲ ਜ਼ਰੂਰ ਪਾਉਣਾ ਹੀ ਪਾਉਣਾ ਵਾ, ਹਨਾ। ਤੇ ਮੈਂ ਹੁਣ ਆਹ ਕਿਉਂ ਖੋਲ੍ਹਿਆ ਸੀਗਾ? ਹੁਣ ਨਹੀਂ ਕਈ ਵੀਰਾਂ ਨੇ ਕਹਿਣਾ ਵਾ ਵੀ ਉੱਪਰੋਂ ਨਟ ਖੋਲ੍ਹ ਕੇ ਇੱਥੋਂ ਦੀ ਪਾ ਦਿੰਦਾ, ਪਰ ਜਿਹੜਾ ਆਪਣਾ tractor ਹੈਗਾ ਡੈਫਰਮ, ਤੇ ਇਹਦਾ ਇੱਥੇ ਪੱਤਾ ਜਿਹੜਾ ਹੁੰਦਾ ਵਾ, ਜੇ ਇੱਥੋਂ ਦੀ ਮਗਲੈਲ ਪਾਵਾਂਗੇ ਇਹ ਪੱਤਾ ਖਰਾਬ ਹੋ ਜਾਂਦਾ ਵਾ। ਤੇ ਮਗਲੈਲ ਇੱਧਰ ਦੀ ਆਊਗਾ ਜਦੋਂ, ਹਨਾ, ਇਹਦੇ 'ਚ ਹੀ ਆ ਜਾਣਾ ਸਾਰਾ ਤੇ ਪੱਤਾ ਹੋ ਜਾਣਾ ਖਰਾਬ। ਇਸ ਲਈ ਇਹ ਇਹਦੇ ਵਿੱਚ ਦੀ ਹੀ ਪਾਉਣਾ ਪੈਂਦਾ ਵਾ। ਜਿਹੜੇ ਦੂਜੇ tractor ਹੁੰਦੇ ਆ, ਚਲੋ ਉਹਨਾਂ ਦੇ ਨਟ ਖੋਲ੍ਹ ਕੇ ਉੱਥੋਂ ਪੈ ਜਾਂਦਾ ਵਾ, ਕੋਈ ਦਿੱਕਤ ਨਹੀਂ ਹੁੰਦੀ ਗੀ। ਆਪਾਂ ਸਰਵੋ ਦਾ ਪਾਉਣ ਲੱਗੇ ਆ, ਪੰਜ ਲੀਟਰ ਲਿਆਂਦਾ ਵਾ। ਤੇ ਇੱਕ ਆਪਾਂ ਜਿਹੜੇ ਸੰਦ ਪੈੜੇ ਤਾਂ ਉਹ ਜਿਹੇ ਵਰਤੀ ਜਾਂਦੇ ਆ ਇਸ ਵਕਤ ਵੀ, ਜੇਬ ਜਾਂ ਕੋਲੇ ਕੋ ਹੈਗਾ ਵਾ, ਥੋੜ੍ਹਾ ਥੋੜ੍ਹਾ ਮਗਲੈਲ ਪੈਣਾ ਵੈਸੇ। ਤੇ ਇੱਕ ਜਿਹੜਾ ਫੋਰਡ ਆ, ਇਹਨੂੰ ਇੱਕ ਜਨਮ ਤੋਂ ਹੀ ਇੱਕ ਕਹਿ ਲਓ ਵੀ ਇਹ ਆਦਤ ਆ ਵੀ ਇਹ ਠੰਡਾ ਮਗਲੈਲ ਚੱਕਦਾ ਹੀ ਰਹਿੰਦਾ ਥੋੜ੍ਹਾ ਥੋੜ੍ਹਾ। ਆਪਣਾ tractor ਠੰਡਾ ਬਾਹਲਾ ਚੱਲਦਾ ਵਾ, ਜਿਵੇਂ ਪੱਠੇ ਲਿਆਂਦੇ ਮਾੜਾ ਮੋਟਾ ਇੱਥੇ ਉੱਧਰ ਉੱਧਰ ਲੈ ਗਏ, ਉਹਦੇ ਨਾਲ ਇਹ ਮਗਲੈਲ ਜ਼ਿਆਦਾ ਚੱਕ ਜਾਂਦਾ ਥੋੜ੍ਹਾ ਜਿਹਾ ਇਹ। ਬਾਕੀ ਹੋ ਸਕਦਾ ਵੀ ਕਿਸੇ ਵੀਰ ਕੋਲ ਇਹਦਾ ਹੱਲ ਹੋਵੇ, ਜੇ ਹੱਲ ਹੋਇਆ ਉਹ ਵੀ ਜ਼ਰੂਰ ਦੱਸਿਓ ਹਨਾ ਵੀ ਇਹਦਾ ਹੱਲ ਕੀ ਆਪਾਂ ਕਰ ਸਕਦੇ ਹਾਂ। ਤੇ ਇਹ 'ਚ ਆਪਾਂ ਮਗਲੈਲ ਉਦੋਂ ਤੱਕ ਪਾਈ ਜਾਣਾ ਜਦੋਂ ਤੱਕ ਉਹ ਪਾਈਪ ਵਿੱਚ ਦੀ ਬਾਹਰ ਨਹੀਂ ਆਇਆ। ਜਦੋਂ ਬਾਹਰ ਆ ਗਿਆ ਉਦੋਂ ਬੰਦ ਕਰ ਦੇਣਾ ਆਪਾਂ। ਤਕਰੀਬਨ ਪੰਜਾਹ ਐਮ ਐਲ ਮਗਲੈਲ ਪੈ ਗਿਆ ਵਾ ਇਹਦੇ 'ਚ।
ਆਹ ਦੇਖੋ, ਵੀਹ ਐਮ ਐਲ ਦੀ ਆ ਤੇ ਪੰਜ ਐਮ ਐਲ ਉੱਪਰ ਭਰਿਆ ਜਾਂਦਾ ਵਾ, ਪੰਜ ਤੋਂ ਜ਼ਿਆਦਾ ਹੀ। ਲਓ ਵੀ ਸੌ ਐਮ ਐਲ ਪੈ ਗਿਆ ਵਾ, ਬਿਲਕੁਲ ਓਕੇ ਹੋ ਗਿਆ। ਹੁਣ ਇਹ ਇੱਥੇ ਮਗਲੈਲ ਖੜ ਗਿਆ ਵਾ ਤੇ ਜਦੋਂ ਹੁਣ ਚਲਾਵਾਂਗੇ, ਇਹਦੇ ਵਾਪਸੀ ਵਿੱਚ ਦੀ ਬਾਹਰ ਜਿਹੜਾ ਵਾਧੂ ਹੋਊਗਾ ਨਿਕਲ ਜਾਊਗਾ। ਤੇ ਇਹ ਆਪਣਾ ਹੋ ਗਿਆ ਸਰਵਿਸ ਇਹਦੀ ਓਕੇ। ਨਟ ਆਪਾਂ ਨੂੰ ਹੁਣ ਮਿਲਿਆ ਨਹੀਂ ਤੇ ਇਹ ਨਟ ਬਾਰੇ ਥੋੜ੍ਹਾ ਜਿਹਾ ਕਰਦੇ ਹਾਂ, ਇੱਕ ਵਾਰ ਵੇਖਦੇ ਕੱਸ ਕੇ, ਜੇ ਕੱਸਿਆ ਗਿਆ ਠੀਕ ਆ, ਤੇ ਨਹੀਂ ਤਾਂ ਫਿਰ ਬਾਜ਼ਾਰ ਦਾ ਗੇੜਾ ਇੱਕ ਲਵਾਊਗਾ ਇਹ ਹੁਣੇ ਸ਼ਹਿਰ ਦਾ, ਫਿਰ ਸ਼ਹਿਰ ਜਾ ਕੇ ਨਵਾਂ ਚੱਕ ਲਿਆਵਾਂਗੇ ਨਟ। ਤੇ ਇਹ ਤੋਂ ਬਾਅਦ ਆਪਾਂ ਗਲਾਸੀ ਹੁਣ ਸਾਫ਼ ਕਰਾਂਦੇ ਹਾਂ ਤੇ ਗਲਾਸੀ ਵੀ ਸਾਫ਼ ਕਰਕੇ ਇਹਦੀ ਡੀਜ਼ਲ ਫਿਲਟਰ ਆਪਾਂ ਛੇੜਨੇ ਨਹੀਂ ਤੇ ਬਸ ਉਹ ਤੋਂ ਬਾਅਦ ਪਾ ਦੇਣਾ ਆਪਾਂ ਗੇੜਾ। ਲਓ ਵੀ ਆਹ ਦੇਖੋ ਇੱਧਰ ਮਗਲੈਲ ਹੁਣ ਆ ਵੀ ਆ ਤੇਲ ਨਿਕਲਣ ਲੱਗ ਗਿਆ ਵਾ। ਤਰਨੇ ਇੱਥੇ ਦਿਖਾਈ, ਥੱਲੇ ਕਰ ਆ ਵੀ ਆਹ ਆਹ ਦੇਖੋ, ਇਹ ਫੁੱਲ ਹੋ ਗਿਆ ਕਰਕੇ ਨਾ ਹੁਣ ਹੌਲੀ ਹੌਲੀ ਇੱਥੋਂ ਹੌਲੀ ਹੌਲੀ ਆਇਆ ਜਦੋਂ ਤੇ ਆਹ ਤੇਲ ਨਿਕਲਣ ਲੱਗ ਗਿਆ। ਜਦੋਂ ਇਹ ਚੋਂ ਤੇਲ ਨਿਕਲਣ ਲੱਗ ਗਿਆ, ਸਮਝ ਲਓ ਤੁਹਾਡਾ ਇਹ ਪੂਰਾ ਫੁੱਲ ਹੋ ਗਈ ਹੈ ਟੈਂਕੀ ਇਹਦੀ ਡੀਜ਼ਲ ਪੰਪ ਦੀ। ਤੇ ਇੰਨਾ ਮਗਲੈਲ ਇੱਕ ਵਾਰ ਪੈ ਜੇ, ਲਓ ਹੁਣ ਇਹ ਪੂਰਾ ਸੀਜ਼ਨ ਨਜ਼ਾਰੇ ਦਊਗਾ, ਕੋਈ ਪਰਵਾਹ ਨਹੀਂ। ਤੇ ਹੁਣ ਇਦੋਂ ਅਗਲਾ ਕੰਮ ਜਿਹੜਾ ਹੈਗਾ ਸੀ ਆਪਣਾ ਇਹਦਾ, ਆ ਜਾਓ ਇੱਧਰ ਲਿਆਈ ਕਰਾਂ ਕਰਨ, ਕੱਪੜੇ 'ਚ ਰੱਖ ਦਈਏ, ਇਹਦਾ ਬਿਲਕੁਲ ਸਾਫ਼ ਆ ਹਨਾ। ਇਹ 'ਚ ਦੇਖਿਓ ਤੁਸੀਂ ਹੁਣ ਕੀ ਕੁਛ ਆਇਆ ਵਾ। ਲਓ ਆ ਲਓ, ਆਹ ਚੀਜ਼ ਨੇ ਤੁਹਾਡਾ ਜਿਹੜਾ ਪੰਪ ਦਾ ਨੁਕਸਾਨ ਕਰਨਾ ਹੁੰਦਾ ਵਾ। ਆਹ ਦੇਖੋ ਸਾਰਾ ਕੁਝ ਇਹਦੇ 'ਚ ਆ ਗਿਆ ਵਾ, ਜਿਹੜਾ ਇਹਨਾਂ ਚੋਂ ਪੁਣ ਕੇ ਗਾਂਹ ਜੇ ਕੋਈ ਗਿਆ ਚੀਜ਼। ਇਹ ਚੀਜ਼ ਨੂੰ ਹੁਣ ਸਾਫ਼ ਕਰਤਾ ਵਾ, ਤੇਲ ਪੂਰਾ ਭੱਜਿਆ ਜਾਊਗਾ ਹੁਣ। ਤੇ ਇਹ ਚੀਜ਼ ਨੇ ਨੁਕਸਾਨ ਕਰਨਾ ਹੁੰਦਾ ਤੁਹਾਡਾ, ਲੋਡ ਵੀ ਪੈਂਦਾ tractor ਤੇ, tractor ਔਖਾ ਹੁੰਦਾ ਵਾ, tractor ਖਿਚਾਈ ਘੱਟ ਕਰਦਾ ਵਾ, ਸਿਰਫ ਇਹਨਾਂ ਚੀਜ਼ਾਂ ਕਰਕੇ। ਆਹ ਦੋ ਤਿੰਨ ਚੀਜ਼ਾਂ ਜਿਹੜੀਆਂ ਜ਼ਰੂਰੀ ਕਰ ਲਿਆ ਕਰੋ। ਤੇ ਜਾਂ ਹੁਣ ਕਈ ਜਿਹੜੇ ਸੁੱਕੇ ਏਅਰ ਕਲੀਨਰ ਆਉਂਦੇ ਆ, ਉਹ ਏਅਰ ਕਲੀਨਰ ਦੀ ਬੜੀ ਪ੍ਰੋਬਲਮ ਆਉਂਦੀ ਆ। ਤੇ ਕਈ ਭਰਾ ਜਿਹੜਾ ਏਅਰ ਕਲੀਨਰ ਆ ਦੇਸੀ ਪਵਾ ਲੈਂਦੇ ਆ, ਜਦੋਂ ਸੁੱਕਾ ਏਅਰ ਕਲੀਨਰ ਜਿਹੜਾ ਦੇਸੀ ਪੈ ਗਿਆ, ਉਹ ਇਕੱਠਾ ਹੋਣ ਲੱਗ ਗਿਆ ਜੇ, ਤਾਂ ਉਹਨੇ ਵੀ ਨੁਕਸਾਨ ਕਰਨਾ ਹੀ ਕਰਨਾ ਵਾ। ਉਹ ਜਦੋਂ ਇਕੱਠਾ ਹੋ ਗਿਆ, ਉਹ ਹਵਾ ਖਿੱਚੀ, ਇਕੱਠਾ ਥੋੜ੍ਹਾ ਜਿਹਾ ਹੋ ਗਿਆ, ਤਾਂ ਉਦੋਂ ਹੀ tractor ਨੇ ਦਬ ਜਾਣਾ ਵਾ। ਫਿਲਟਰ ਪੂਰਾ ਸਾਫ਼ ਪਿਆ ਆਪਣਾ, ਕੋਈ ਚੱਕਰ ਨਹੀਂ ਗਾ ਇਹਨੂੰ। ਜਿਹੜਾ ਚੱਕਰ ਸੀਗਾ ਥੱਲੇ ਥੱਲੇ ਉਹ ਆਪਾਂ ਕੱਢਤਾ ਵਾ। ਹੁਣ ਐ ਦਲੀਲ ਨਾਲ ਇਹਨੂੰ ਦਿੰਦੇ ਆ ਲਾ। ਆਪਣੇ ਡੀਜ਼ਲ ਪੰਪ ਦੀ ਫੁੱਲ ਸਰਵਿਸ ਤਕਰੀਬਨ ਕਰਤੀ ਆਪਾਂ ਹੁਣ, ਸਿਰਫ ਇਹਦੇ ਫਿਲਟਰ ਨਹੀਂ ਚੇਂਜ ਕੀਤੇ। ਉਹ ਤੁਹਾਨੂੰ ਮੈਂ ਦੱਸਿਆ ਵੀ ਜਦੋਂ ਬਿਲਕੁਲ ਬੰਦ ਹੋ ਗਏ ਉਦੋਂ ਚੇਂਜ ਕਰਨੇ ਆ ਆਪਾਂ। ਇਹ ਮੇਰੇ ਹਿਸਾਬ ਨਾਲ ਵਾ, ਹੋਰ ਵੀਰਾਂ ਦਾ ਵਿਚਾਰ ਹੋਰ ਹੋ ਸਕਦਾ ਵਾ ਹਨਾ, ਉਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ ਗੇ। ਪਰ ਮੇਰਾ ਵਿਚਾਰ ਇਹ ਆ ਵੀ ਆਪਾਂ ਇਹ ਉਦੋਂ ਚੇਂਜ ਕਰਨੇ ਜਦੋਂ ਜਮਾਂ ਬੰਦ ਹੋਣ ਵਾਲੇ ਹੋ ਗਏ। ਸਭ ਤੋਂ ਵੱਧ ਪੰਗਾ ਗਲਾਸੀ ਪਾਉਂਦੀ ਹੁੰਦੀ ਹੈ ਜਦੋਂ ਇਹਨੂੰ ਹੁਣ ਫਿੱਟ ਕਰਨਾ ਨਾ, ਜਦੋਂ ਤੇਲ ਛੱਡਿਆ, ਅਸਲ ਪਤਾ ਇਹਦਾ ਉਦੋਂ ਹੀ ਲੱਗਣਾ ਵਾ ਵੀ ਇਹ ਕੀ ਕਰਦੀ ਆ। ਫੁੱਲ ਤੇਲ ਆਪਾਂ ਉਧਰੋਂ ਛੱਡਤਾ ਵਾ ਟੀ ਤੋਂ। ਇਹ ਹੁਣ ਜਿਵੇਂ ਟੈਂਕੀ 'ਚੋਂ ਸਿੱਧਾ ਹੁਣ ਤੇਲ ਆਉਂਦਾ ਵਾ, ਇਹਦਾ ਜਿਹੜਾ ਆਹ ਪਾਈਪ ਹੁੰਦਾ ਵਾ, ਇਹ ਪੈਪ ਅੱਗੇ ਜਾ ਕੇ ਨਾ ਥੋੜ੍ਹਾ ਜਿਹਾ ਰਬੜ ਦਾ ਹੁੰਦਾ ਵਾ ਜਾਂ ਇੱਕ ਉਹ ਦੂਜਾ ਰੱਸਾ ਪੈਪ ਹੁੰਦਾ ਵਾ। ਜੇ ਇਹ ਪੈਪ ਜਾਮ ਹੋ ਜੇ ਮਗਰੋਂ, ਫੇਰ ਵੀ ਤੇਲ ਘੱਟ ਆਉਣ ਲੱਗ ਪੈਂਦਾ ਤੇ ਉਹਦੇ ਨਾਲ ਵੀ ਨੁਕਸਾਨ ਹੁੰਦਾ ਥੋੜ੍ਹਾ ਜਿਹਾ। ਗਲਾਸੀ ਨਹੀਂ, ਇਹ ਵੇਖ ਲਓ ਵੀ ਇੰਨਾ ਕੁ ਸਾਫ਼ ਕਰਕੇ ਰੱਖਿਆ ਤੇ ਗਾਂਹ ਫਿਲਟਰਾਂ ਤੱਕ ਇਹਨੇ ਕੀ ਜਾਣ ਦੇਣਾ, ਹਨਾ। ਹੁਣ ਆਪਣਾ ਜਿਵੇਂ ਇੱਥੇ ਗਲਾਸੀ ਆ, ਗਲਾਸੀ ਤੋਂ ਅੱਗੇ ਜਿਹੜਾ ਆਪਣਾ ਆਹ ਫਿਲਟਰ ਆ ਗਿਆ, ਇਹ ਫਿਲਟਰ ਕੱਪੜੇ ਦਾ ਆ ਗਿਆ। ਆਹ ਜਿਹੜਾ ਫਿਲਟਰ ਆ ਗਿਆ ਇੱਧਰਲੇ ਪਾਸੇ, ਇਹ ਆ ਗਿਆ ਗੱਤੇ ਦਾ। ਇੱਥੋਂ ਪੰਪ ਨੂੰ ਤੇਲ ਜਾਣਾ ਵਾ, ਇੱਧਰੋਂ ਟੈਂਕੀ ਚੋਂ ਤੇਲ ਇਹਦੇ ਚ ਆਉਣਾ ਵਾ। ਪਹਿਲਾਂ ਗਲਾਸੀ ਨੇ ਸਾਫ਼ ਕਰਤਾ, ਫਿਰ ਕੱਪੜੇ ਵਾਲੇ ਨੇ ਸਾਫ਼ ਕਰਤਾ, ਉਦੋਂ ਬਾਅਦ ਗੱਤੇ ਵਾਲੇ ਨੇ ਸਾਫ਼ ਕਰਤਾ ਤੀਜੇ ਨੰਬਰ ਤੇ ਜਾ ਕੇ। ਲਓ ਆਪਾਂ ਹੁਣ ਕਿਰਾ ਇਹਨੂੰ ਵੀ ਨਾ ਸਟਾਰਟ ਕਰਕੇ, ਭਾਰਾ ਘੱਟ ਹੋਇਆ ਵਾ ਪੰਪ, ਪਰ ਤੇਲ ਚੱਕ ਲਿਆ ਵਾ। ਕੋਈ ਲੀਕੇਜ ਸ਼ੀਕੇਜ ਵੇਖ ਲੈਂਦੇ ਆ ਇਹਦੀ ਨਾਲੇ। ਲੈ ਵੀ ਇਹ ਆਪਣੀਆਂ ਥੋੜ੍ਹੀਆਂ ਜਿਹੀਆਂ ਜਾਣਕਾਰੀਆਂ ਸੀਗੀਆਂ। ਬਾਕੀ ਹੋ ਸਕਦਾ ਕਿਸੇ ਚੀਜ਼ 'ਚ ਮੈਂ ਗਲਤ ਹੋਵਾਂ, ਤਾਂ ਹੋ ਸਕਦਾ ਵੀ ਤੁਹਾਨੂੰ ਜ਼ਿਆਦਾ ਪਤਾ ਹੋਵੇ, ਪਰ ਮੈਨੂੰ ਜਿੰਨਾ ਕੁ ਪਤਾ, ਜਿੰਨੀ ਕੁ ਨੌਲੇਜ ਹੈਗੀ ਹੈ ਨਾ ਜਿਹੜੇ ਜਿਹੜੇ ਕੰਮ ਦੀ, ਉਹ ਦੱਸਿਆ ਵਾ। ਤੇ ਇਹ ਜ਼ਰੂਰੀ ਆ ਵੀ ਇੱਕ ਇਹ ਚੀਜ਼ ਜ਼ਰੂਰ ਕਰ ਲਿਆ ਕਰੋ ਤੇ ਇੱਕ ਏਅਰ ਫਿਲਟਰ, ਬਾਕੀ ਕੁਛ ਨਹੀਂ ਹੁੰਦਾ ਗਾ। ਇੰਨੀ ਕੁ ਸਰਵਿਸ ਆਪਾਂ ਘਰੇ ਕਰ ਲਈਏ ਨਾ, ਨਾ ਪੰਪ ਮਰੇ, ਖਿਚਾਈ ਦੁੱਗਣੀ ਕਰੂਗਾ, ਕੋਈ ਨੁਕਸਾਨ ਨਹੀਂ ਹੋਣਾ। ਹੁਣ ਜਿਵੇਂ ਮਰਜ਼ੀ ਨੂੰ ਵਾਹੀ ਚੱਲ ਗਏ, ਥੋੜ੍ਹਾ ਜਿਹਾ ਮਗਰੈਲ ਮਾਰਾਂਗੇ ਟੈਂਕੀ ਦੇ ਵਿੱਚ ਤੇ ਕੰਮ ਕਰ ਦਾਂਗੇ ਸ਼ੁਰੂ। ਧੰਨਵਾਦ ਦੋਸਤੋ। ਆਹ ਚੀਜ਼ ਨੇ ਤੁਹਾਡਾ ਜਿਹੜਾ ਪੰਪ ਦਾ ਨੁਕਸਾਨ ਕਰਨਾ ਹੁੰਦਾ ਵਾ। ਆਹ ਦੇਖੋ ਸਾਰਾ ਕੁਝ ਇਹਦੇ 'ਚ ਆ ਗਿਆ ਵਾ, ਜਿਹੜਾ ਇਹਨਾਂ ਚੋਂ ਪੁਣ ਕੇ ਗਾਂਹ ਜੇ ਕੋਈ ਗਿਆ ਚੀਜ਼। ਇਹ ਚੀਜ਼ ਨੂੰ ਹੁਣ ਸਾਫ਼ ਕਰਤਾ ਵਾ, ਤੇਲ ਪੂਰਾ ਭੱਜਿਆ ਜਾਊਗਾ ਹੁਣ। ਤੇ ਇਹ ਚੀਜ਼ ਨੇ ਨੁਕਸਾਨ ਕਰਨਾ ਹੁੰਦਾ ਤੁਹਾਡਾ, ਲੋਡ ਵੀ ਪੈਂਦਾ tractor ਤੇ, tractor ਔਖਾ ਹੁੰਦਾ ਵਾ, tractor ਖਿਚਾਈ ਘੱਟ ਕਰਦਾ ਵਾ, ਸਿਰਫ ਇਹਨਾਂ ਚੀਜ਼ਾਂ ਕਰਕੇ। ਆਹ ਦੋ ਤਿੰਨ ਚੀਜ਼ਾਂ ਜਿਹੜੀਆਂ ਜ਼ਰੂਰੀ ਕਰ ਲਿਆ ਕਰੋ। ਹੁਣ ਆਪਣਾ ਜਿਵੇਂ ਇੱਥੇ ਗਲਾਸੀ ਆ, ਗਲਾਸੀ ਤੋਂ ਅੱਗੇ ਜਿਹੜਾ ਆਪਣਾ ਆਹ ਫਿਲਟਰ ਆ ਗਿਆ, ਇਹ ਫਿਲਟਰ ਕੱਪੜੇ ਦਾ ਆ ਗਿਆ। ਆਹ ਜਿਹੜਾ ਫਿਲਟਰ ਆ ਗਿਆ ਇੱਧਰਲੇ ਪਾਸੇ, ਇਹ ਆ ਗਿਆ ਗੱਤੇ ਦਾ। ਇੱਥੋਂ ਪੰਪ ਨੂੰ ਤੇਲ ਜਾਣਾ ਵਾ, ਇੱਧਰੋਂ ਟੈਂਕੀ ਚੋਂ ਤੇਲ ਇਹਦੇ ਚ ਆਉਣਾ ਵਾ। ਪਹਿਲਾਂ ਗਲਾਸੀ ਨੇ ਸਾਫ਼ ਕਰਤਾ, ਫਿਰ ਕੱਪੜੇ ਵਾਲੇ ਨੇ ਸਾਫ਼ ਕਰਤਾ, ਉਦੋਂ ਬਾਅਦ ਗੱਤੇ ਵਾਲੇ ਨੇ ਸਾਫ਼ ਕਰਤਾ ਤੀਜੇ ਨੰਬਰ ਤੇ ਜਾ ਕੇ।